ਹਰਕਤਾਂ ਪੁੱਠੀਆਂ ਸਿੱਧੀਆਂ ਕਰਦਾ, ਇਹਦੇ ਚੋਂ ਬੋ ਆਉਂਦੀ ਆ, ਨਾਲ ਬੈਠੇ ਨੂੰ ਫਿਕਰ ਪਿਆ ਹੁੰਦਾ ਕਿ ਕਿਤੇ ਸਾਨੂੰ ਨਾ ਚੜ੍ਹ ਜੇ। ਐਡਾ ਹਾਲ ਮਾੜਾ ਮਾੜਾ ਸੀ। ਔਰ ਮੈਂ ਪੁਲਿਸ ਵਾਲੇ ਵੀਰਾਂ ਨੂੰ ਪੁੱਛਦਾ, ਇਹ ਵਰਦੀ ਤਾਂ ਤੁਸੀਂ ਕਾਨੂੰਨ ਲਾਗੂ ਕਰਨਾ ਹੁੰਦਾ ਨਾ। ਇੱਥੇ ਇੱਕ ਅੱਧਾ ਪੈਗ ਕਿਸੇ ਨੇ ਪੀਤਾ ਹੋਵੇ, ਉਦੋਂ ਹੀ ਖਿਲਾਰ ਲੈਂਦੇ ਆ ਉਹਨੂੰ ਕਿ ਤੇਰੇ ਪੈਗ ਲੱਗੇ ਆ, ਰੋਕ ਲੈ ਟਰੈਕਟਰ, ਤੇਰਾ ਚਲਾਨ ਕੱਟਾਂਗੇ। ਰੋਕ ਲੈ ਮੋਟਰਸਾਈਕਲ, ਥਾਣੇ ਲੈ ਜਾਂਦੇ ਆ ਕਿ ਨਹੀਂ ਤੂੰ ਕਿਸੇ ਨੂੰ ਥੱਲੇ ਦੇ ਦੇਂਗਾ। ਤੇ ਮੁੱਖ ਮੰਤਰੀ ਬੋਤਲ ਸ਼ਰਾਬ ਪੀ ਕੇ ਪੰਜਾਬ ਚਲਾਈ ਜਾਂਦਾ, ਉਹਦਾ ਚਲਾਨ ਤੁਸੀਂ ਕਦੋਂ ਕੱਟਣਾ? ਬੇੜਾ ਗਰਕ ਕਰਾਉਣਾ ਪੰਜਾਬ ਦਾ। ਇਹੋ ਜਿਹੇ ਨੂੰ ਕਦੋਂ ਰੋਕਣਾ ਤੁਸੀਂ? ਕਿ ਕਾਨੂੰਨ ਇਕੱਲੇ ਮਾੜੇ ਲਈ ਆ, ਇਹ ਖਾਧੀ ਪੀਤੀ 'ਚ ਜੋ ਮਰਜ਼ੀ ਕਰੀ ਜਾਵੇ, ਸਭ ਮਾਫ। ਸਾਧ ਸੰਗਤ ਜੀ, ਖਾਧੀ ਪੀਤੀ 'ਚ ਨੁਕਸਾਨ ਕਿਸੇ ਹੋਰ ਦਾ ਨਹੀਂ, ਤੁਹਾਡਾ ਹੀ ਹੋਣਾ। ਆ ਵੀਰ, ਮੇਰੇ ਵੀਰ ਮੁਲਾਜ਼ਮ ਵੀਰ ਖਲੋਤੇ ਆ, ਆ 20 ਦਿਨਾਂ ਇਹਨਾਂ ਨੂੰ ਹਾਲੇ ਪਤਾ ਨਹੀਂ ਤਨਖਾਹ ਮਿਲੀਆਂ ਕਿ ਨਹੀਂ ਮਿਲੀਆਂ। ਕਹਿੰਦਾ ਕਰਜ਼ਾ ਮੁਕਤ ਕਰ ਦੂੰ। ਕਰਜ਼ਾ ਮੁਕਤ ਤਾਂ ਕੀ ਕੀਤਾ, 22 ਦਿਨ ਬੀਤ ਗਏ ਆ ਜੀ ਮਹੀਨੇ ਦੇ, ਜਦ ਤੱਕ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਸੀ। ਅੱਜ 3.75 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜਾਤਾ ਔਰ ਪੰਜਾਬ 'ਚ ਕਿਸੇ ਕਿਸਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਇਸ ਲਈ ਮੁੱਦੇ ਬੜੇ ਨੇ। ਇਹਨਾਂ ਦੀ ਇੱਕ ਬੀਬੀ ਅਨਮੋਲ ਗਗਨ, ਮੈਂ ਤਾਂ ਉੱਤੇ ਹੈਰਾਨ ਹੁੰਨਾ, ਜਿਹੜੀ ਕਹਿੰਦੀ ਸੀ ਕਿ ਜੇ ਦਿੱਲੀ ਵਾਲਿਆਂ ਨੇ ਐਮਐਸਪੀ ਨਹੀਂ ਲਾਗੂ ਕੀਤੀ, ਮੌਕਾ ਸਾਨੂੰ, ਐ ਮਾਰਦੀ ਹੈ ਚੁਟਕੀਆਂ, ਕਹਿੰਦਾ ਮੌਕਾ ਸਾਨੂੰ ਦਿਓ, 2 ਮਿੰਟ 'ਚ ਐਮਐਸਪੀ ਲਾਗੂ ਕਰਾਂਗੇ। ਮਿਲ ਗਈ ਜੀ ਐਮਐਸਪੀ? ਮੋਦੀ ਨੇ ਤਾਂ ਦਿੱਤੀ ਨਹੀਂ, ਬੀਬੀ ਦੇਗੀ ਮੈਨੂੰ ਲੱਗਦਾ। ਬੋਲਦੇ ਨਹੀਂ ਅਜਨਾਲੇ ਵਾਲਿਓ, ਇਹ ਟਮਾਟਰ ਦਾ ਅਸਰ ਤਾਂ ਨਹੀਂ? ਦੱਸ ਦਿਓ ਮਿਲ ਗਈ? ਜਿਹੜੀ ਕਹਿੰਦੀ ਸੀ ਕਿ ਮੁਆਵਜ਼ਾ, ਆ ਕਿੰਨਾ ਗੜੇਮਾਰੀ ਹੋਈ ਆ, ਮੌਸਮ ਦਾ ਖਰਾਬਾ, ਕਦੇ ਕੁਛ ਕਦੇ ਕੁਛ, ਇੱਕ ਵੀ ਖਰਾਬੇ ਦੇ ਜਿਹੜੇ ਕਹਿੰਦੇ ਸੀ ਗਿਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ ਆਇਆ ਜੀ ਕਿਸੇ ਨੂੰ? ਹਰ ਕਿਸਮ ਨਾਲ ਝੂਠ, ਔਰ ਝੂਠ ਬੋਲ ਕੇ ਵੋਟਾਂ ਲੈਣ ਵਾਲੇ ਅੱਜ ਉਹਨਾਂ ਤੋਂ ਸੁਚੇਤ ਹੋ ਜਾਓ। ਚਾਹੇ ਮੁਲਾਜ਼ਮ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਇੰਡਸਟਰੀ ਹੈ, ਅੱਜ ਹਰੇਕ ਦੀਆਂ ਚੀਕਾਂ ਨਿਕਲੀਆਂ ਪਈਆਂ। ਲਾਅ ਐਂਡ ਆਰਡਰ ਦੇ ਕੀ ਹਾਲਾਤ ਹੈ? ਸਿੱਧੂ ਮੂਸੇਵਾਲਾ ਦਿਨ ਦਿਹਾੜੇ ਮਰਾਤਾ। ਹੁਣ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਆ, ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਉਹਦੇ ਘਰ ਦੇ ਅੱਗੇ ਦੀ ਮੁੱਖ ਮੰਤਰੀ ਦੀ ਸੜਕ ਖੋਲ੍ਹਣੀ ਸੀ, ਹਾਈ ਕੋਰਟ ਨੇ ਕਹਿਤਾ ਤੁਸੀਂ ਤਾਂ ਆਮ ਆਦਮੀ ਹੋ, ਖਾਸ ਨਹੀਂ ਹੈ, ਸੜਕ ਖੋਲ੍ਹਤੀ ਜਾਵੇ। ਜਾ ਕੇ ਇਹਨਾਂ ਦਾ ਐਡਵੋਕੇਟ ਜਨਰਲ ਸੁਪਰੀਮ ਕੋਰਟ 'ਚ ਕਹਿੰਦਾ ਜੇ ਸੜਕ ਖੁੱਲ੍ਹ ਗਈ ਤੇ ਕਿਤੇ ਸਿੱਧੂ ਮੂਸੇਵਾਲੇ ਵਾਂਗੂ ਸਾਡੇ ਮੁੱਖ ਮੰਤਰੀ ਦਾ ਨੁਕਸਾਨ ਨਾ ਹੋ ਜਾਏ। ਮੰਨ ਗਏ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਸਿਕਿਉਰਿਟੀ ਘਟਾਉਣਾ, ਮੁੜ ਕੇ ਉਹਦੀ ਖਬਰ ਦੇਣੀ, ਤੇ ਫਿਰ ਇਹਨਾਂ ਤੇ ਪਰਚਾ ਕਿਉਂ ਨਹੀਂ? ਇਸ ਲਈ ਗੱਲਾਂ ਇਹੋ ਜਿਹੀਆਂ ਬੜੀਆਂ ਨੇ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਲੰਮੀਆਂ ਗੱਲਾਂ ਕਰਾਂ। ਮਗਰ ਬਾਦਲ ਸਾਹਿਬ, ਇੱਕ ਮੈਂ ਸੁਚੇਤ ਜ਼ਰੂਰ ਕਰਨਾ ਚਾਹੁੰਦਾ, ਇਹ ਭਾਜਪਾ ਦੇ ਵੀਰ ਆ ਜਾਖੜ ਸਾਹਿਬ ਦੀ ਖਬਰ ਲੱਗੀ ਆ, ਸਾਰੀ ਅਖਬਾਰਾਂ 'ਚ ਲੱਗੀਆਂ ਨੇ, ਜਾ ਕੇ ਇਲੈਕਸ਼ਨ ਕਮਿਸ਼ਨਰ ਨੂੰ ਕਹਿ ਰਹੇ ਆ ਕਿ ਸਾਨੂੰ ਜਿਹੜੇ ਦੇਸ਼ ਦਰੋਹੀ ਨੇ, ਦੇਸ਼ ਵਿਰੋਧੀ ਲੋਕ ਨੇ, ਸਾਨੂੰ ਉਹ ਪਿੰਡਾਂ 'ਚ ਨਹੀਂ ਜਾਣ ਦੇ ਰਹੇ। ਔਰ ਮੈਂ ਇਸ ਨੂੰ ਇੱਕ ਬਹੁਤ ਵੱਡੀ ਸ਼ਰਾਰਤ ਸਮਝਦਾ ਕਿਤੇ ਇਹ ਨਾ ਹੋਵੇ, ਕਿਉਂਕਿ ਪਿੰਡਾਂ 'ਚ ਇਹਨਾਂ ਦਾ ਵਿਰੋਧ ਹੈ, ਲੋਕ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ, ਇਹਨਾਂ ਨੂੰ ਪਸੰਦ ਨਹੀਂ ਕਰਦੇ, ਇਹ ਆਨੇ ਬਹਾਨੇ ਨਾਲ ਇੱਥੇ ਇਲੈਕਸ਼ਨ ਗਾਂਹ ਨਾ ਕਰਾ ਦੇਣ। ਹੁਣ ਇਹ ਸ਼ਰਾਰਤ ਸ਼ੁਰੂ ਹੋ ਗਈ ਹੈ, ਕਿਉਂਕਿ ਜੰਮੂ ਕਸ਼ਮੀਰ 'ਚ ਵੀ ਅਨੰਤਨਾਗ ਦੀ ਸੀਟ ਤੇ ਇਲੈਕਸ਼ਨ ਇਸ ਚੱਕਰ 'ਚ ਗਾਂਹ ਪਾਤੀ ਗਈ ਸੀ ਕਿ ਮਾਹੌਲ ਠੀਕ ਨਹੀਂ, ਵੋਟਾਂ ਨਹੀਂ ਮੰਗ ਪਾ ਰਹੇ ਭਾਜਪਾ ਦੇ। ਭਾਜਪਾ ਦੇ ਵੀਰ ਵੋਟਾਂ ਤਾਂ ਤਾਂ ਮੰਗਣਗੇ ਜੇ ਕਰਤੂਤ ਕੋਈ ਸਿੱਧੀ ਰੱਖਣਗੇ। ਜੇ ਕਰਤੂਤਾਂ ਹੀ ਪੁੱਠੀਆਂ ਤੇ ਭਾਈ ਲੋਕਾਂ ਨੇ ਤਾਂ ਸਵਾਲ ਕਰਨਾ, ਜੇ ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਤੁਸੀਂ ਉਸ ਅੰਨਦਾਤਾ ਦੇ ਪਿੰਡ 'ਚ ਵੜ ਸਕਦੇ ਹੋ? ਕਿਸੇ ਨੇ ਬਰਦਾਸ਼ਤ ਨਹੀਂ ਕਰਨੀਆਂ ਗੱਲਾਂ। ਇਸ ਲਈ ਮੈਂ ਚਾਹੂੰਗਾ ਕਿ ਅੱਜ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਤੁਸੀਂ ਇਹ ਚਿੱਠੀ ਲਿਖੋ ਕਿ ਜੇ ਇਹ ਕਿਸਾਨ ਨਾਲ ਜਾ ਕੇ ਪਿੰਡਾਂ 'ਚ ਉਲਝਣਗੇ, ਉਹਨਾਂ ਨੂੰ ਮਾਰਨਗੇ, ਉਹ ਕਿ ਕਿਸਾਨ ਪਟਿਆਲੇ ਸ਼ਹੀਦ ਹੋ ਗਿਆ, ਤੇ ਜੇ ਧੱਕੇਸ਼ਾਹੀ ਕਰਨਗੇ ਤੇ ਲੋਕਤੰਤਰ 'ਚ ਲੋਕਾਂ ਨੇ ਇਹ ਸਵਾਲ ਤਾਂ ਪੁੱਛਣੇ ਹੀ ਪੁੱਛਣੇ ਆ। ਇਸ ਲਈ ਅੱਜ ਇੱਕ ਹੋਰ ਬੜੀ ਵਧੀਆ ਗੱਲ ਤੁਹਾਡਾ ਕਰਦਾ ਆ ਸੰਧੂ ਸਾਹਿਬ। ਸੰਧੂ ਸਾਹਿਬ ਕਹਿੰਦਾ ਮੈਨੂੰ ਪਾ ਦਿਓ ਵੋਟਾਂ, ਮੈਂ ਮਟਰਾਂ ਦਾ ਭਾਅ ਜਿਹੜਾ ਹੁਣ 25-30 ਰੁਪਏ ਮਿਲਦਾ, ਮੈਂ 300 ਰੁਪਏ ਦਊਂ। ਕਿਉਂ ਮਾਮਾ? ਆ ਪ੍ਰਧਾਨ ਮੰਤਰੀ ਨੂੰ 10 ਸਾਲ ਹੋ ਗਏ, 10 ਸਾਲਾਂ 'ਚ ਤਾਂ ਉਹਨੇ ਕੀਤਾ ਨਹੀਂ 300 ਭਾਅ। ਜੇ ਕਦੇ ਕਣਕ ਝੋਨੇ ਦਾ ਭਾਅ ਇੰਟਰਨੈਸ਼ਨਲ ਮਾਰਕੀਟ 'ਚ ਵੱਧਦਾ ਸੀ, ਬਾਸਮਤੀ ਦੇ ਰੇਟ ਵੱਧਦੇ ਸੀ, ਕਿਸਾਨਾਂ ਨੂੰ ਫਾਇਦਾ ਹੋ ਸਕਦਾ ਸੀ, ਤੁਹਾਡਾ ਪ੍ਰਧਾਨ ਮੰਤਰੀ ਐਕਸਪੋਰਟ ਬੰਦ ਕਰ ਦਿੰਦਾ ਸੀ ਔਰ ਮਾਰ ਕਿਹਨੂੰ ਪੈਂਦੀ ਸੀ? ਇਸ ਅੰਨਦਾਤਾ ਨੂੰ ਪੈਂਦੀ ਸੀ, ਜਿਹਨੂੰ ਮਸਾਂ ਕੋਈ ਮੌਕਾ ਆਉਂਦਾ ਸੀ ਜੇ ਫੂਡ ਦੀ ਸ਼ਾਰਟੇਜ ਹੈ ਤੇ ਰੇਟ ਵਧਣ ਦਾ। ਤੇ ਜੇ 10 ਸਾਲ ਰੇਟ ਨਹੀਂ ਵਧਾਏ ਤੇ ਮਤਲਬ ਆਪ ਹੀ ਤੁਸੀਂ ਮੰਨਦੇ ਹੋ ਕਿ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਮਾੜੀ। ਫਿਰ ਦੂਜਾ ਇੱਥੇ ਸ਼ਗੂਫਾ ਛੱਡਿਆ ਜੋਸ਼ੀ ਸਾਹਿਬ, ਕਹਿੰਦੇ 800 ਕਰੋੜ ਦਾ ਪੈਸੇ ਲਿਆ ਕੇ ਦਊਂਗਾ। ਮੈਂ ਧਿਆਨ ਨਾਲ ਪੜਿਆ ਉਹ ਕਾਗਜ਼, 800 ਕਰੋੜ ਦਾ ਕਹਿੰਦੇ ਲੋਨ ਦਵਾਂਗੇ, ਲੋਨ ਮਤਲਬ ਹੋਰ ਕਰਜ਼ਾਈ ਬਣਾ ਦਿਆਂਗੇ, ਤੇ ਕਰਜ਼ਾ ਵੀ ਉਹਨੂੰ ਮਿਲੂਗਾ ਜਿਹਦੇ ਕਾਗਜ਼ ਸਹੀ ਹੋਣਗੇ। ਇਹ ਤਾਂ ਪੈਕੇਜ ਇਹਨਾਂ ਦੇ। ਇਸ ਲਈ ਬਚ ਜੋ, ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਮੈਨੂੰ ਪਤਾ ਹੈ ਮੈਂ ਅੱਜ ਜਿੰਨਾ ਕੁਝ ਬੋਲ ਗਿਆ, ਸਵੇਰੇ ਕਿਸੇ ਦਾਸ ਦੇ ਘਰੇ ਵੀ ਈਡੀ ਨਾ ਪੈ ਜੇ। ਮੈਨੂੰ ਪਤਾ ਜੇ ਮੈਂ ਭਗਵੰਤ ਦੀ ਮਾੜੀ ਮੋਟੀ ਜੁਗਨੂ ਉਹਨੂੰ ਕਹਿ ਦਿੰਦਾ, ਸਵੇਰੇ ਮੈਨੂੰ ਪੁਲਿਸ ਸੱਦ ਲੈਂਦੀ ਹੈ। ਮਗਰ ਬਾਦਲ ਸਾਹਿਬ, ਮੈਂ ਵੀ ਢੀਠ ਹੋਇਆ, ਮੈਂ ਵੀ ਮਨ ਬਣਾਇਆ, ਦੋ ਦੋ ਹੱਥ ਅਜਨਾਲੇ ਵਾਲੇ ਵਾਂਗੂ ਮੈਂ ਵੀ ਕਰਨੇ ਹੀ ਕਰਨੇ ਆ। ਤੇ ਫੜਦਾ ਤੇ ਮੈਨੂੰ ਲੱਗਦਾ 1000 ਕੁ ਬੰਦਾ ਤਾਂ ਫੜਿਆ ਜਾਣਾ ਹੁਣ ਅਜਨਾਲੇ ਦੇ ਪ੍ਰੋਗਰਾਮ ਤੋਂ ਬਾਅਦ, ਘੱਟੋ ਘੱਟ ਮੋਤਬਾਰ। ਦੂਜੇ ਪਿੰਡਾਂ ਦੀ ਗੱਲ ਛੱਡ ਦਿਓ, ਸਾਨੂੰ ਤਾਂ ਬੱਸਾਂ 'ਚ ਬਾਹ ਕੇ ਲੈ ਕੇ ਜਾਇਓ ਸਭ ਨੂੰ ਇਕੱਠੇ ਕਰਕੇ। ਉੱਥੇ ਹੱਸੀ ਜਾਂਦਾ ਸੱਤਾ ਤੁਹਾਡਾ, ਹੋਰ ਕਈ ਹੱਸਦੇ ਆ। ਸਭ ਨੂੰ ਪਤਾ ਕਿ ਬਾਈ ਇੱਥੇ ਇਹੀ ਕੁਝ ਹੋਣਾ, ਧੱਕੇਸ਼ਾਹੀ ਹੁੰਦੀ ਆ। ਕੋਈ ਨਾ, ਰੱਜ ਕੇ ਧੱਕਾ ਕਰਿਓ। ਪੰਜਾਬ ਦੀ ਧਰਤੀ ਨੇ ਹਮੇਸ਼ਾ ਮੂੰਹ ਤੋੜਵਾ ਜਵਾਬ ਦਿੱਤਾ। ਇਸ ਲਈ ਮੈਂ ਆਪ ਦੀ ਅਖੀਰਲੀ ਗੱਲ ਕਰਕੇ ਬੈਠਣ ਲੱਗਿਆ। ਬਾਦਲ ਸਾਹਿਬ, ਤੁਹਾਨੂੰ ਇੱਕ ਬੇਨਤੀ ਆ। ਅੱਜ ਜੋਸ਼ੀ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਤੁਸੀਂ ਇਕੱਲੇ ਵਾਹਿਦ ਲੀਡਰ ਹੋ ਭਾਜਪਾ ਦੇ, ਜਦੋਂ ਇਹ ਕਾਲੇ ਕਾਨੂੰਨ ਆਏ ਸੀ, ਕੱਲਾ ਮੇਰਾ ਵੀਰ ਤੂੰ ਸੀ ਜਿਹਨੇ ਹਾਂ ਦਾ ਨਾਰਾ ਮਾਰਿਆ ਸੀ, ਔਰ ਤੈਨੂੰ ਵੀ ਉਹ ਕੱਢ ਕੇ ਬਾਹਰ ਮਾਰਿਆ ਕਿ ਤੂੰ ਖੇਤ ਮਜ਼ਦੂਰਾਂ ਦੀ ਤੇ ਕਿਸਾਨੀ ਦੀ ਗੱਲ ਕਿਉਂ ਕਰਦਾ। ਹੁਣ ਦੂਜੀ ਗੱਲ ਮੈਂ ਕਰਨ ਲੱਗਿਆ, ਕੱਲੀ ਇਹਦੀ ਗੱਲ ਨਾ ਕਰੀਂ ਹੁਣ ਵਿਧਾਨ ਸਭਾ ਆਪਾਂ ਪਾਰਲੀਮੈਂਟ 'ਚ ਜਾ ਕੇ ਗੱਲ ਉਹਨਾਂ ਦੀ ਵੀ ਕਰੀਂ ਜਿਨ੍ਹਾਂ ਤੇ ਐਨਐਸਏ ਲੱਗੀ ਹੈ, ਗੱਲ ਉਹਨਾਂ ਦੀ ਵੀ ਕਰੀਂ ਜਿਨ੍ਹਾਂ ਨੂੰ, ਬੰਦੀ ਸਿੰਘਾਂ ਨੂੰ, ਜੇ ਉਹ ਡਿਫਾਲਟਰ ਬਾਬੇ ਨੂੰ, ਮੈਂ ਕਹਿੰਦਾ ਘਟੀਆ ਬਾਬੇ ਨੂੰ, ਜਿਹਦੇ ਛਿੱਤਰ ਚਾਰ ਪੈਣੇ ਚਾਹੀਦੇ, ਉਹ ਸਾਧ ਨੂੰ, ਰਾਮ ਰਹੀਮ ਨੂੰ ਜੇ ਇਹ ਰੋਜ਼ ਛੁੱਟੀ ਦੇ ਸਕਦੇ ਆ, ਤੇ ਫਿਰ ਬਾਈ ਬਲਵੰਤ ਸਿੰਘ ਰਾਜੋਆਣੇ ਨੂੰ, ਭਾਈ ਭੁੱਲਰ ਨੂੰ, ਜਿਨ੍ਹਾਂ ਨੂੰ 28 28 ਸਾਲ ਹੋ ਗਏ, ਕੋਈ ਸਜ਼ਾ, ਕੋਈ ਕਾਨੂੰਨ ਨਹੀਂ ਦੇਸ਼ ਦੁਨੀਆ 'ਚ ਜਿਹੜਾ ਤੁਸੀਂ 28 28 30 30 ਸਾਲ ਇਹਨਾਂ ਨੂੰ ਅੰਦਰ ਰੱਖ ਸਕਦੇ ਹੋ, ਤੁਸੀਂ ਉਹਨਾਂ ਦੀ ਵੀ ਆਵਾਜ਼ ਬੁਲੰਦ ਕਰੋਗੇ। ਕਰੋਗੇ ਕਿ ਨਹੀਂ ਕਰੋਗੇ? ਛੱਡਾਂ ਜੈਕਾਰਾ? ਬੋਲੇ ਸੋ ਨਿਹਾਲ। ਇਸ ਲਈ ਇਹ ਆਸ ਉਮੀਦ ਨਾਲ ਕਿ ਜੋਸ਼ੀ ਮੇਰਾ ਵੀਰ, ਇਹਦਾ ਵੀ ਟਾਪ ਗੇਅਰ ਤੇ ਚੱਲਦਾ ਗੱਡੀ, ਇਹ ਵੀ ਸਿਰ ਅੜਾਉਣ ਨੂੰ ਮਿੰਟ ਹੀ ਲਾਉਂਦਾ। ਉਦੋਂ ਸਰਕਾਰ ਆਪਣੀ ਸੀ, ਜਦੋਂ ਰੋਜ਼ ਉਲਝਦਾ ਸੀ, ਕਦੇ ਇੱਧਰ ਧਰਨਾ, ਕਦੇ ਉੱਧਰ ਧਰਨਾ। ਹੁਣ ਅਗਲਾ ਧਰਨਾ ਤੇਰਾ ਪ੍ਰਧਾਨ ਮੰਤਰੀ ਦੇ ਹਿੱਕ ਤੇ ਲਵਾਉਣਾ ਔਰ ਪੰਜਾਬ ਖਾਤਰ ਲਵਾਉਣਾ, ਲੋਕਾਂ ਨੂੰ ਪਤਾ ਲੱਗੇ, ਬਾਰਡਰ ਵਾਲਿਆਂ ਨੂੰ, ਕਿ ਇੱਥੋਂ ਬੁਲੰਦ ਆਵਾਜ਼ ਗਈ ਆ। ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਅਨਿਲ ਜੋਸ਼ੀ ਜੀ ਨੇ ਇਸ ਇਲਾਕੇ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਰਲ ਕੇ ਬਹੁਤ ਵੱਡੇ ਪੱਧਰ ਤੇ ਕੀਤੀ ਆ। ਇਸ ਲਈ ਮੈਂ ਅਖੀਰਲੀ ਗੱਲ ਕਹਿ ਕੇ ਬੈਠਣ ਲੱਗਿਆ। ਵੇ ਆਪਣਾ ਚਾਚਾ ਜੀ, ਇੱਧਰ ਸੁਣ ਲਓ। ਏ ਚਾਚਾ, ਆ ਤੁਹਾਡੀ ਗੱਲ ਹੀ ਕਰਨ ਲੱਗਿਆ। ਇੱਕ ਚਾਚਾ ਜੀ ਦੇ ਹਾਣ ਦਾ ਹੀ ਬੰਦਾ, ਓਡੇ ਚਾਚਾ ਜੀ ਤੋਂ ਵੀ ਫੁੱਟ ਛੋਟਾ ਹੀ ਹੋਣਾ, ਦਿੱਲੀਓਂ ਹੁਣ ਜੇਲ੍ਹ 'ਚ ਦਿੱਤਾ, ਜਿਹਦਾ ਤੁਸੀਂ ਆਰਡਰ ਵੇਖਦੇ ਸੀ ਕੇਜਰੀਵਾਲ ਕੀ ਆਇਆ ਕਿ ਨਹੀਂ ਆਇਆ। ਵੇਖੋ, ਉਹ ਆਇਆ ਇੱਥੇ, ਕਮਾਲ ਹੋ ਗਈ, ਖੁਦ ਮੁਖਤਿਆਰੀ ਦੀ ਗੱਲ ਕਰਨ ਵਾਲੇ ਪੰਜਾਬ ਦੇ ਲੋਕ, 90-90% ਕੁਰਬਾਨੀ ਦੇਣ ਵਾਲੇ ਪੰਜਾਬ ਦੇ ਲੋਕ, ਦੇਸ਼ ਨੂੰ ਅੰਨ ਦੇਣ ਵਾਲੇ ਪੰਜਾਬ ਦੇ ਲੋਕ ਨੂੰ ਗਰੰਟੀ ਉਹ ਦੇਵੇ। ਗਰੰਟੀ ਦੇਣ ਵਾਲਾ ਜੇਲ੍ਹ 'ਚ ਦਿੱਤਾ। ਉਹਦੀ ਗਰੰਟੀ ਸੀ ਕਿ ਪਾ ਦਿਓ ਵੋਟ ਝਾੜੂ ਨੂੰ, 2500 2500 ਪੈਨਸ਼ਨ ਮਿਲੂ। ਦੱਸੋ ਮਿਲ ਗਈ ਜੀ? 51,000 ਸ਼ਗਨ ਸਕੀਮ ਮਿਲੂ, ਮਿਲ ਗਈ ਜੀ? ਜਿਹੜੇ ਕਹਿੰਦੇ ਸੀ ਅਸੀਂ ਸਕੂਲ ਬਣਾ ਦਿਆਂਗੇ, ਕਾਲਜ ਬਣਾ ਦਿਆਂਗੇ, ਹਸਪਤਾਲ ਬਣਾ ਦਿਆਂਗੇ, ਬਣ ਗਏ ਜੀ? ਬਣੇ ਕਿ ਨਹੀਂ ਬਣੇ? ਹਾਂ, ਇਹ ਜ਼ਰੂਰ ਹੈ, ਭਗਵੰਤ ਮਾਨ ਨੂੰ ਇੱਕ ਸ਼ੌਂਕ ਹੈ, ਵੱਡਾ ਸ਼ੌਂਕ ਹੈ ਪੈਗ ਲਾਉਣ ਦਾ। ਸਕੂਲ ਤਾਂ ਖੋਲੇ ਨਹੀਂ, ਕਾਲਜ ਖੋਲੇ ਨਹੀਂ, ਹਸਪਤਾਲ ਖੋਲੇ ਨਹੀਂ, ਮਗਰ 3000 ਨਵਾਂ ਸ਼ਰਾਬ ਦਾ ਠੇਕਾ ਖੋਲਤਾ। ਸ਼ਰਾਬ ਦੀ ਵਿਕਰੀ ਭਗਵੰਤ ਮਾਨ ਨੇ ਵਧਾਤੀ। ਜਿਹੜਾ ਲਾ ਕੇ ਤੋਂ ਕੀ ਗਾਣਾ ਸੀ ਯਾਰ, ਲਾ ਕੇ ਦੋ ਪੈਗ, ਹਾਂ ਦੱਸੀ, ਹਾਂ, ਲਾ ਕੇ ਦੋ ਪੈਗ ਬੱਲੀਏ, ਤੇ ਲਾ ਕੇ ਪੈਗ ਬੱਲੀਏ ਤੇ ਦੇਖੋ ਪੰਜਾਬ ਦਾ ਕੀ ਬਣਨਾ।
ਲਾ ਕੇ ਦੋ ਪੈਗ ਬੱਲੀਏ।
ਬਚ ਜਾਓ ਇਹ ਕੋਲੋਂ ਜਿਨ੍ਹਾਂ ਨੇ ਗਰੰਟੀਆਂ, ਝੂਠ ਦੀਆਂ ਗਰੰਟੀਆਂ ਗੱਲ ਕਰਕੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਇਹ ਆਸ ਨਾਲ, ਇਸ ਉਮੀਦ ਨਾਲ ਕਿ ਜਿਹੜੇ ਔਜਲਾ ਸਾਹਿਬ ਨੇ 10 ਸਾਲ 7 ਸਾਲ ਦੋ ਵਾਰੀ ਉਹ ਐਮਪੀ ਰਹੇ ਆ, ਦਰਸ਼ਨ ਨਹੀਂ ਕਦੇ ਦਿੱਤੇ। ਕਹਿੰਦੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ, ਕੰਮ ਕੋਈ ਕੀਤਾ ਨਹੀਂ। ਇਸ ਲਈ ਇਸ ਉਮੀਦ ਨਾਲ ਜਿਹਦਾ ਟਰੈਕ ਰਿਕਾਰਡ ਹੈ, ਜਾਣ ਪਛਾਣ ਹੈ, ਅੱਜ ਉਹਨੂੰ ਕਾਮਯਾਬ ਕਰੋਗੇ। ਔਰ ਮੈਂ ਸਾਹ ਜੋਤ ਸਿੰਘ ਨੂੰ, ਸਾਰੇ ਬੜੇ ਕਾਬਲ ਬੰਦੇ ਆ, ਵੇਖੋ ਐਡੇ ਜਿਗਰੇ ਵਾਲਾ ਨਹੀਂ ਚੱਲਣਾ। ਫੋਨ, ਮੇਰੀ ਬੇਨਤੀ ਸੁਣਿਓ ਜੀ, ਫੋਨ ਤੁਸੀਂ ਵੇਖਣ ਲੱਗ ਪਏ। ਇਹ ਉਹ ਬੰਦਾ ਜਿਹਨੂੰ ਆਪਾਂ ਹਲਕਾ ਇੰਚਾਰਜ ਲਾਇਆ ਸੀ 2021 ਚ, ਔਰ ਇਹ ਕਿਹਾ ਸੀ ਕਿ ਸਾਡੀ ਗੱਡੀ 'ਚ ਰਿਵਰਸ ਗੇਅਰ ਨਹੀਂ। ਫਿਰ ਪਤਾ ਨਹੀਂ ਕਿੱਥੇ ਇਸੇ ਪੈਲੇਸ 'ਚ ਅੱਜ ਅੰਦਰ ਰੱਖਿਆ ਸੀ, ਅੰਦਰ ਪ੍ਰੋਗਰਾਮ। ਹੁਣ ਪਤਾ ਅਸੀਂ ਕਿਹਾ ਕਿਤੇ ਅੰਦਰ ਦਾ ਕੰਮ ਗੜਬੜ ਹੋਣਾ, ਬਾਹਰ ਕਰ ਲਿਆ ਐਤਕੀ ਪ੍ਰੋਗਰਾਮ, ਅੰਦਰ ਮਾਹੌਲ ਨਹੀਂ ਠੀਕ ਹੋਣਾ, ਐਤਕੀ ਬਾਹਰ ਕਰ ਲਿਆ। ਔਰ ਇਹਦੀ ਹਿੰਮਤ ਹੈ, ਇਹਨੇ ਇੱਕ ਵਾਰੀ ਵੀ ਦੇਖੋ ਪਾਰਟੀ ਦੇ ਵਫਾਦਾਰ ਲੋਕਾਂ ਦਾ ਫਰਕ, ਇੱਕ ਵਾਰੀ ਨਹੀਂ ਰੁੱਸਿਆ। ਇਹ ਜੀ ਜਾਨ ਦੇਣ ਵਾਲੇ ਲੋਕ ਨੇ। ਆ ਸਮਰਾ ਸਾਹਿਬ ਵੱਡੇ ਬੈਠੇ ਆ ਬਾਪੂ ਜੀ, ਇਹ ਲੋਕ ਉਹ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਗੋਲੀ ਖਾਣ ਨੂੰ ਤਿਆਰ ਹੈ, ਮਗਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਤਗੜੀ ਰਵੇ, ਉਹਦੀ ਆਵਾਜ਼ ਬੁਲੰਦ ਰਵੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਰਵੇ। ਇਹ ਉਹੋ ਜਿਹੇ ਜਜ਼ਬੇ ਵਾਲੇ ਲੋਕ ਹੈ। ਇਹਨਾਂ ਨੇ ਫੇਰ ਮਿਹਨਤ ਕਰਕੇ ਜੇ ਤੁਸੀਂ ਮੌਕਾ ਦਿੱਤਾ, ਅੱਜ ਐਡਾ ਵਧੀਆ ਪ੍ਰੋਗਰਾਮ ਕੀਤਾ। ਇਹਨਾਂ ਦਾ ਖਾਸ ਸਤਿਕਾਰ ਪਿਆਰ ਜੋਸ਼ੀ ਸਾਹਿਬ ਤੇ ਤੁਹਾਡਾ ਫਰਜ਼ ਬਣਦਾ, ਸਾਡਾ ਸਭ ਦਾ ਫਰਜ਼ ਬਣਦਾ ਇਹਨਾਂ ਨੂੰ ਦੇਣਾ। ਔਰ ਇਸ ਆਸ ਉਮੀਦ ਨਾਲ ਮੈਂ ਦੋ ਵਾਰੀ ਕਹੂੰਗਾ, ਚੋਣ ਨਿਸ਼ਾਨ ਆ ਬੋਲਦੇ ਨਹੀਂ ਯਾਰ, ਕੀ ਚੱਕਰ ਹੈ? ਹੈਂ, ਚਾਹ ਪਕੌੜੇ ਦਾ ਫਰਜ਼ ਨਹੀਂ, ਗਰਮੀ ਦਾ ਅਸਰ ਹੈ, ਕੋਈ ਨਾ ਨਿਕਲ ਜੂਗੀ ਗਰਮੀ। ਅੱਜ ਟਮਾਟਰ ਨੂੰ ਪਤਾ ਨਹੀਂ ਸ਼ਾਮ ਤੱਕ ਕੀ ਕੁਝ ਹੋ ਜਾਣਾ, ਕਿਹੜਾ ਕਿਹੜਾ ਦੌਰਾ ਪੈ ਜਾਣਾ। ਚੋਣ ਨਿਸ਼ਾਨ, ਚੋਣ ਨਿਸ਼ਾਨ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ।